ਚਾਰੋ ਸਾਹਿਬਜ਼ਾਦਿਆਂ ਅਤੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੱਤਵਾਂ ਅੱਖਾਂ ਅਤੇ ਜਨਰਲ ਚੈੱਕਅਪ ਕੈਂਪ ਸ਼ੀਤਲਾ ਮਾਤਾ ਮੰਦਰ, ਲਖਣਪਾਲ ਧਨੀ ਪਿੰਡ ਜਲੰਧਰ ਵਿਖੇ ਗ੍ਰਾਮ ਪੰਚਾਇਤ, ਸਮੂਹ ਸਾਧ ਸੰਗਤ ਅਤੇ ਰਛਪਾਲ ਸਿੰਘ ਕੁੰਨਰ ਕੈਨੇਡਾ, ਪਰਮਿੰਦਰਪਾਲ ਲਖਣਪਾਲ ਯੂਕੇ, ਗੁਰਮੀਤ ਸਿੰਘ ਸੋਢੀ ਯੂਕੇ, ਅਮਰਜੀਤ ਸਿੰਘ ਬਾਰੀਆ ਯੂਕੇ, ਬਿੰਦਰ ਕੁੰਨਰ ਯੂਕੇ, ਗੁਰਦਿਆਲ ਸਿੰਘ ਕੈਨੇਡਾ ਦੇ ਸਹਿਯੋਗ ਨਾਲ ਲਗਾਇਆ ਗਿਆ। ਆਲੇ ਦੁਆਲੇ ਦੇ ਪਿੰਡਾਂ ਦੇ ਵਸਨੀਕਾਂ ਨੇ ਵੱਧ ਚੜ੍ਹ ਕੇ ਇਸ ਕੈਂਪ ਦਾ ਲਾਭ ਲਿਆ। ਇਸ ਮੌਕੇ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੀ ਮਾਹਰ ਟੀਮ ਵੱਲੋਂ ਮਰੀਜ਼ਾਂ ਦੀ ਅੱਖਾਂ ਦਾ ਚੈੱਕਅਪ ਕਰ ਦਵਾਈਆਂ ਤੇ ਐਨਕਾਂ ਦਿੱਤੀਆਂ ਗਈਆਂ ਤੇ ਲੋੜਵੰਦਾਂ ਨੂੰ ਆਪਰੇਸ਼ਨ ਲਈ ਵੀ ਚੁਣਿਆ ਗਿਆ, ਜਿਨ੍ਹਾਂ ਦੇ ਲੈਂਸ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਵਿਖੇ ਮੁਫਤ ਪਾਏ ਜਾਣਗੇ। ਇਸ ਮੌਕੇ ਤੇ ਸਰਪੰਚ ਲਖਣਪਾਲ ਕਸ਼ਮੀਰ ਚੰਦ, ਸੂਬੇਦਾਰ ਮੇਜਰ ਜਤਿੰਦਰ ਕੁਮਾਰ, ਇੰਦਰਪਾਲ ਕਾਲਾ, ਪੰਡਿਤ ਬਰਿੰਦਰ ਕੁਮਾਰ, ਡਾਕਟਰ ਐਨ.ਕੇ. ਸ਼ਰਮਾ, ਪੰਚ ਰਾਮਪਾਲ ਪਾਲਾ, ਪੰਚ ਰਾਜਕੁਮਾਰ ਰਾਜੂ, ਪੰਚ ਬਲਬੀਰ ਰਾਮ, ਪੰਚ ਸੁਰਿੰਦਰਪਾਲ ਛਿੰਦਾ, ਪੰਚ ਅਸ਼ੋਕ ਕੁਮਾਰ, ਰਜਿੰਦਰ ਕੁਮਾਰ ਮੰਗਾ, ਕੇਵਲ ਸਿੰਘ ਢੇਰਾ, ਸੈਕਟਰੀ ਗੁਰਦੁਆਰਾ ਸਿੰਘ ਸਭਾ, ਸੂਬੇਦਾਰ ਰਜਿੰਦਰ ਕੁਮਾਰ, ਜੋਗਾ ਸਿੰਘ ਕੈਨੇਡਾ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਆਲੇ ਦੁਆਲੇ ਪਿੰਡਾਂ ਦੇ ਵਸਨੀਕ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਚਾਰ ਸਾਹਿਬਜ਼ਾਦੇ ਤੇ ਸਮੂਹ ਸ਼ਹੀਦ ਸਿੰਘਾਂ ਦੇ ਯਾਦ ਵਿੱਚ ਸੱਤਵਾਂ ਕੈਂਪ ਲਗਾਇਆ ਜਾਂਦਾ ਹੈ ਧਨੀ ਪਿੰਡ ਲਖਨਪਾਲ ਦੀ ਸਮੂਹ ਸਾਧ ਸੰਗਤ ਵੱਲੋਂ ਤੇ NRI ਵੀਰਾਂ ਵੱਲੋਂ ਬੜੀ ਸ਼ਰਧਾ ਪੂਰਵਕ ਲਾਇਆ ਜਾਂਦਾ ਹੈ। ਅੱਜ ਤਕਰੀਬਨ 600, 650 OPD ਹੋ ਜਾਣੀ ਹੈ ਤੇ 100 ਤੋਂ ਉੱਪਰ ਜਿਹੜੇ ਉਹ ਲੈਂਜ ਪਾਏ ਜਾਣੇ ਆ ਫ੍ਰੀ ਲੋਕਾਂ ਦੇ। ਇਸ ਕੈਂਪ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਯੋਗਦਾਨ ਰਿਹਾ, ਉਹ ਪਰਮਿੰਦਰ ਪੰਮੀ, ਅਸੀਂ ਉਹਨੂੰ ਪੰਮੀ ਸੱਦਦੇ ਹਾਂ, ਯੂਕੇ ਤੋਂ ਹੈਗੇ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਕਿਹਾ ਸੀ ਵੀ ਆਪਾਂ ਇਹ ਸ਼ੁਰੂ ਕਰੀਏ। ਸਟਾਰਟ ਉਹਨਾਂ ਨੇ ਕੀਤਾ, ਅਸੀਂ ਫਿਰ ਦੋ ਮੈਂਬਰਾਂ ਨੇ ਸ਼ੁਰੂ ਕੀਤੀ 7 ਸਾਲ ਪਹਿਲਾਂ। ਉਸ ਤੋਂ ਬਾਅਦ ਫਿਰ ਸਾਡੇ ਨਾਲ ਬਾਕੀ NRI ਵੀਰ ਵੀ ਜੁੜਦੇ ਰਹੇ ਤੇ ਪਿੰਡ ਦੇ ਲੋਕ ਵੀ। NRI ਵੀਰ ਆ ਗਏ, ਸੋਢੀ ਸੀ ਮਹਿੰਦਰ ਸਿੰਘ ਦਾ, ਗੁਰਮੀਤ ਸਿੰਘ ਸੋਢੀ, ਉਹ ਵੀ ਯੂਕੇ ਆ, ਉਹਦਾ ਬੜਾ ਯੋਗਦਾਨ ਆ। ਅਮਰਜੀਤ ਬਾਰੀਆ ਮੁੰਡਾ ਹੈਗਾ, ਉਹਦਾ ਬੜਾ ਯੋਗਦਾਨ ਆ। ਫਿਰ ਬਿੰਦਰ ਹੈਗਾ ਕੂਨਰ ਤੋਂ, ਮਤਨੇ ਮਲ ਦੇ ਪੋਤੇ, ਉਹਨਾਂ ਦਾ ਬੜਾ ਯੋਗਦਾਨ ਹੈ ਇਹਦੇ ਕੇਸ ਦੇ ਵਿੱਚ। ਫਿਰ ਸਾਡਾ ਇੱਕ ਫਰੈਂਡ ਆ ਜੋਗਾ ਸਿੰਘ ਬਾਸੀ ਬਾਂਸੀਆਂ ਤੋਂ, ਉਹਨਾਂ ਦਾ ਬੜਾ ਯੋਗਦਾਨ ਰਿਹਾ ਹੈ। ਗੁਰਦਿਆਲ ਸਿੰਘ ਗਿੱਲ ਮੰਗਲ ਸਿੰਘ ਦੇ ਪਰਿਵਾਰ ਵੱਲੋਂ, ਉਹਨਾਂ ਦਾ ਬੜਾ ਯੋਗਦਾਨ ਰਹਿੰਦਾ ਇਸ ਕੈਂਪ ਦੇ ਵਿੱਚ। ਇਸ ਕਰਕੇ ਸਾਰੇ NRI ਵੀਰਾਂ ਦਾ ਤੇ ਸਾਰੇ ਨਗਰ ਨਿਵਾਸੀਆਂ ਦਾ ਤੇ ਲਖਨਪਾਲ ਧਨੀ ਪਿੰਡ ਦੀ ਸਾਰੀ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਪੰਮੀ ਨੂੰ।
ਕਿਹੜੀ ਟੀਮ ਹੈ ਜਿਹੜੀ ਡਾਕਟਰਾਂ ਦੀ ਇੱਥੇ ਪਹੁੰਚੀ ਹੈ ਜੀ?
ਜਿਹੜੀ ਅੱਜ ਡਾਕਟਰਾਂ ਦੀ ਟੀਮ ਹੈ, ਇਹ ਰਾਜਨ ਆਈ ਕੇਅਰ ਤੋਂ ਅਸੀਂ ਕਰਾਇਆ, ਸੱਤਵਾਂ ਵੀ ਇਹਨਾਂ, ਸੱਤੇ ਇਹਨਾਂ ਤੋਂ ਕਰਾਇਆ ਔਰ ਬਹੁਤ ਅੱਛੇ ਡਾਕਟਰ ਆ, ਅੱਛੇ ਤਰੀਕੇ ਨਾਲ ਡੀਲ ਕਰਦੇ ਆ।
ਅੱਜ ਉਹਨਾਂ ਨੇ ਤਕਰੀਬਨ 50 55 ਆਪਰੇਸ਼ਨ ਅੱਜ ਕਰ ਦੇਣੇ ਆ, ਬਾਕੀ 2 ਦਿਨ ਬਾਅਦ ਉਹਨੂੰ ਵਾਪਸ ਬੁਲਾ ਕੇ ਸਾਰਿਆਂ ਦੇ ਕਰ ਦੇਣੇ ਆ। ਔਰ ਬੜਾ ਸਹਿਯੋਗ ਦੇ ਰਿਹਾ ਸਾਨੂੰ ਰਾਜਨ ਡਾਕਟਰ ਹੁਣੀ ਵੀ ਤੇ ਉਹਨਾਂ ਦੀ ਸਾਰੀ ਟੀਮ ਵੀ ਬਹੁਤ ਅੱਛਾ ਸਾਡਾ ਸਾਥ ਦੇ ਰਹੇ ਆ। ਤੇ ਹੁਣ ਮੈਂ ਸਾਰਿਆਂ ਦਾ ਧੰਨਵਾਦ ਕਰਦਾ, NRI ਵੀਰਾਂ ਦਾ ਵੀ ਤੇ ਖਾਸ ਕਰਕੇ ਰਮਿੰਦਰਪਾਲ ਪੰਮੀ ਲਖਨਪਾਲ ਦਾ, ਜਿਹਨੇ ਸਟਾਰਟ ਕਰਵਾਇਆ ਸੀ। ਮੁੜ ਕੇ ਜਿੰਨਾ ਕਾਫਲਾ ਜੁੜਦਾ ਗਿਆ ਤੇ ਕਾਫਲਾ ਅੱਜ ਮਾਲਕ ਦੀ ਕਿਰਪਾ ਨਾਲ ਬਹੁਤ ਵੱਡਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਸੱਤਵਾਂ ਅੱਖਾਂ ਦਾ ਕੈਂਪ, ਜੋ ਕਿ ਸਮੂਹ ਸਾਧ ਸੰਗਤ ਧਨੀ ਪਿੰਡ ਅਤੇ ਲਖਨਪਾਲ ਵੱਲੋਂ ਲਗਾਇਆ ਜਾਂਦਾ ਹੈ, ਇਸ ਵਾਰ ਵੀ ਸੀਤਾ ਮਾਤਾ ਦਾ ਮੰਦਿਰ ਹੈ, ਉੱਥੇ ਲਗਾਇਆ ਜਾ ਰਿਹਾ ਹੈ। ਔਰ ਇਸ ਕੈਂਪ ਦੇ ਵਿੱਚ ਜਿੱਦਾਂ ਹਰ ਸਾਲ ਦੀ ਤਰ੍ਹਾਂ ਹਜ਼ਾਰਾਂ ਲੋਕਾਂ ਨੇ ਫਾਇਦਾ ਉਠਾਇਆ ਹੈ, ਸੈਂਕੜੇ ਲੋਕਾਂ ਦੇ ਆਪਰੇਸ਼ਨ ਹੋਏ ਹਨ, ਇਸ ਸਾਲ ਵੀ ਇਹ ਕੈਂਪ ਜੋ ਹੈ ਜੋ ਨਿਰਵਿਘਨ ਚੱਲ ਰਿਹਾ ਹੈ। ਔਰ ਇਹਦੇ ਜੋ ਆਪਰੇਸ਼ਨ ਹਨ, ਉਹ ਸਾਡੇ ਹਸਪੀਟਲ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਵਿੱਚ ਕੀਤੇ ਜਾਣਗੇ ਔਰ ਜੋ ਪੱਟੀਆਂ ਹਨ, ਉਹ ਵੀ ਖੋਲੀਆਂ ਜਾਣਗੀਆਂ। ਉਸ ਤੋਂ ਬਾਅਦ, ਆਪਰੇਸ਼ਨ ਤੋਂ ਬਾਅਦ ਉਹਨਾਂ ਨੂੰ ਜ਼ਰੂਰੀ ਹਦਾਇਤਾਂ ਦਿੱਤੀਆਂ ਜਾਣਗੀਆਂ ਔਰ ਉਸ ਤੋਂ ਬਾਅਦ ਜੋ ਨੇੜੇ ਦੀ ਐਨਕ ਹੈ, ਉਹ ਅਸੀਂ ਅੱਜ ਇੱਥੇ ਹੀ ਜਿਨ੍ਹਾਂ ਨੂੰ ਵੀ ਲੋੜ ਹੈ, ਉਹਨਾਂ ਨੂੰ ਦੇ ਰਹੇ ਹਾਂ। ਔਰ ਮਰੀਜ਼ਾਂ ਨੂੰ ਜੋ ਵੀ ਅੱਖਾਂ ਸੰਬੰਧੀ ਕੋਈ ਪ੍ਰੋਬਲਮ ਹੈ, ਉਸ ਦਾ ਸਮਾਧਾਨ ਅਸੀਂ ਕਰਨ ਦੀ ਜੋ ਹੈ ਕੋਸ਼ਿਸ਼ ਕਰਾਂਗੇ ਔਰ ਜੋ ਸੀਰੀਅਸ ਹਨ, ਉਹਨਾਂ ਨੂੰ ਅਸੀਂ ਆਪਣੇ ਹਸਪੀਟਲ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਬੁਲਾ ਕੇ। ਔਰ ਮੈਂ ਧੰਨਵਾਦ ਕਰਦਾ ਹਾਂ ਔਰ ਆਸ਼ਾ ਕਰਦਾ ਹਾਂ ਕਿ ਸਾਰੇ ਜੋ ਸਾਡੇ NRI ਸਹਿਯੋਗੀ ਹਨ, ਰਛਪਾਲ ਸਿੰਘ ਜੀ ਕੂਨਰ ਸਾਡੇ ਔਰ ਸਾਰੇ ਜੋ ਗੋਲਡੀ ਜੀ, ਇਹ ਸਾਡਾ ਜੋ ਸਹਿਯੋਗ ਕਰ ਰਹੇ ਹਨ। ਔਰ ਇਹ ਹਰ ਸਾਲ ਦੀ ਤਰ੍ਹਾਂ ਇਹ ਕੈਂਪ ਦੇ ਵਿੱਚ ਜੋ ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਕੈਂਪ ਲਗਾਉਂਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਜੋ ਲੋਕ ਭਲਾਈ ਦੇ ਕੰਮ ਹਨ, ਇਸ ਤਰ੍ਹਾਂ ਹੀ ਚੱਲਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।